ਅੱਜ ਸ਼ਾਮ ਸਮੇਂ ਅਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਸ਼ਹਿਰ ਧਾਰੀਵਾਲ ਦੇ ਐਂਟਰੀ ਪੁਆਇੰਟ ਤੇ ਨਿੱਜੀ ਕੰਪਨੀ ਦੀ ਤੇਜ਼ ਰਫ਼ਤਾਰ ਬੱਸ ਨੇ ਕਈ ਲੋਕਾਂ ਨੂੰ ਲਿਆ ਚਪੇਟ ਵਿੱਚ ਪਹਿਲਾਂ ਇੱਕ ਹੋਰ ਨਿੱਜੀ ਬੱਸ ਨੂੰ ਮਾਰੀ ਟੱਕਰ ਉਸਦੇ ਬਾਅਦ ਇੱਕ ਕਾਰ ਨੂੰ ਮਾਰੀ ਟੱਕਰ ਤੇ ਇੱਕ ਐਕਟਿਵਾ ਸਵਾਰ ਨੂੰ ਵੀ ਆਪਣੀ ਚਪੇਟ ਵਿੱਚ ਲਿਆ ਮੇਰਾ ਨਾਮ ਰਾਹੁਲ ਆਜੀ ਮੇਰੇ ਫਾਦਰ ਦਾ ਨਾਮ ਪ੍ਰਵੇਸ਼ ਕੁਮਾਰ ਆ ਮੇਰੇ ਫਾਦਰ ਗਰਦਾਸਪੁਰ ਤੋਂ ਆ ਰਹੇ ਸੀ ਧਾਰੀਵਾਲ ਮੈਂ ਧਾਰੀਵਾਲ ਸ਼ਹਿਰ ਦਾ ਰਹਿਣ ਵਾਲਾ ਐ ਇੱਕ ਬੱਸ ਆਪਣੀ ਐ ABC ਵਾਲੀ ਦੀ ਇਹਨਾਂ ਨੇ ਬੱਸ ਇੱਕ ਮਾਰੀ ਆ ਪਹਿਲਾਂ ਆਪਣੇ ਗੱਡੀ ਵਿੱਚ ਫਿਰ ਸਾਡੇ ਸਕੂਟਰ ਵਿੱਚ ਮਾਰੀ ਆ ਮੇਰਾ ਸਕੂਟਰ ਡੈਮੇਜ ਹੋ ਗਿਆ ਏ ਨਾਲੇ ਮੇਰੇ ਡੈਡੀ ਨੂੰ ਸਟਾਂ ਲੱਗੀਆਂ ਨੇ ਉਹ ਘਾਇਲ ਆ ਉਹਨਾਂ ਦਾ ਇਲਾਜ ਚੱਲ ਰਿਹਾ ਏ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਹਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਹਾਂ ਮੇਰੀ ਬੇਨਤੀਆਂ ਇਹਨਾਂ ਦੇ ਅੱਗੇ ਸਰ ਮੇਰਾ ਨਾਮ ਬੰਟੀ ਆ ਮੱਚੇਲਾ ਹੁੰਦਾ ਸਰਗਰ ਤੋਂ ਰਹਿਣ ਵਾਲਾ ਆ ਡਿਸਟ੍ਰਿਕਟ ਮੇਰੀ ਪਠਾਨਕੋਟ ਆ ਮੈਂ ਅੰਮ੍ਰਿਤਸਰ ਗਿਆ ਸੀ ਦਵਾਈ ਲੈਣ ਮਾਤਾ ਹੁੰਦੇ ਨਾਲ ਚਾਰ ਜੀ ਆਹੀਂ ਦੋ ਲੇਡੀਜ਼ ਤੇ ਦੋ ਜੈਂਸ ਤੇ ਔਰ ਪਠਾਨ ਅੰਮ੍ਰਿਤਸਰ ਤੋਂ ਵਾਪਸ ਆ ਰਹੇ ਸੀ ਧਾਰੀਵਾਲ ਬਾਈਪਾਸ ਤੇ ਆ ਉਹ ਅਗੇ ਆਪਣੇ ਗੱਡੀ ਆਏ ਕਰਦੀ ਸੀ ਬੱਸ ਕ੍ਰਾਸ ਹੋ ਰਹੀ ਗੱਡੀ ਖੜੀ ਸੀ ਮਰੀ ਸਾਡੀ ਪਿੱਛੋਂ ਬੱਸ ਫੁੱਲ ਸਪੀਡ ਚ ਆਈ ਉਹਨੇ ਕੁਛ ਨਹੀਂ ਦਿਖਿਆ ਉਹਨੇ ਸਾਈਡ ਦੇ ਗੱਡੀ ਸਾਡੀ ਸਾਰੀ ਇਹ ਤੋੜ ਦੇ ਪਾਣ ਦਿੱਤੀ ਹੈ ਹੂੰ ਹੂੰ ਤੇ ਹੋਰ ਇੱਕ ਸਕੂਟੀ ਵਾਲਾ ਜੀ ਉਹਨੂੰ ਵੀ ਟੱਚ ਹੋਇਆ ਬੱਸ ਵੀ ਇੱਕ ਪੰਨੀ ਉਹਨਾਂ ਨੇ ਜੀ ਭਾਜੀ ਸਰਬ ਮੰਗ ਇਹੋ ਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ ਕਿ ਡਰਾਈਵਰ ਦੇ ਸਖਤ ਕਾਰਵਾਈ ਕੀਤੀ ਜਾਏ ਕੁਛ ਦਿਖਦੇ ਨਹੀਂ ਸੁਣਦੇ ਨਹੀਂ ਹੈਗੇ ਆ ਲਿਆਣਿਆ ਆਣਿਆ ਮੈਂ ਸਬ ਇਨਸਪੈਕਟਰ ਸਲੱਖਰ ਆਮ ਥਾਣਾ ਤਾ ਰਿਪੋਰਟ ਦੋ ਬੋਲਦਾ ਹਾਂ ਜੀ ਸਾਨੂੰ ਸੂਚਨਾ ਮਿਲੇ ਕਿ ਬਾਈਪਾਸ ਤੇ ਐਕਸੀਡੈਂਟ ਹੋਇਆ ਹੈ ਅਸੀਂ ਤੁਰੰਤ ਪਹੁੰਚੇ ਆ ਕੇ ਦੇਖਿਆ ਮੌਕਾ ਮੌਕੇ ਦਰਾਂ ਨਾ ਲੱਗਾ ਕਿ ਬੱਸ ਇੱਕ ਐਬੀਟੀਸੀ ਬਟਾਲਾ ਸਾਈਡ ਤੋਂ ਆ ਰਹੀ ਸੀ ਇੱਕ ਬੱਸ ਗਰਦਾਸਪੁਰ ਤੋਂ ਤਾਰੀਵਾਲ ਨੂੰ ਇੰਟਰ ਹੋਣ ਜਾ ਰਹੀ ਸੀ ਤੇ ਚਾਹਣ ਕੀ ਇਹਦੀ ਬੱਸ ਹੈ ਤੇਜ਼ ਰਫ਼ਤਾਰ ਆਈ ਐਬੀਟੀਸੀ ਤੇ ਦੇ ਅੱਗੇ ਇੱਕ ਬੱਸ ਨੇ ਪਹਿਲਾਂ ਹਿੱਟ ਕੀਤਾ ਉਸ ਤੋਂ ਬਾਅਦ ਇੱਕ ਕਾਰ ਚਾਲਕ ਸੀ ਪਠਾਨਕੋਟ ਸਾਈਡ ਦਾ ਉਹਨੂੰ ਹਿੱਟ ਕੀਤਾ ਉਸ ਤੋਂ ਅੱਗੇ ਇੱਕ ਸਕੂਟਰੀ ਚਾਲਕ ਸੀ ਮੁੰਡਾ ਜਿਹੜਾ ਕਿਤਾ ਉਹਦੇ ਮਗਲੀ ਰਗੜਾਂ ਲੱਗੀਆਂ ਤੋ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਤਾ ਬਾਕੀ ਜਿਹੜੀ ਡਰਾਈਵਰ ਨੇ ਲਾਫਰਾਜੀ ਨੇ ਗੱਡੀ ਚਲਾਈ ਹੈ ਜੋ ਵੀ ਕਰ ਵੀ ਬੰਦੀ ਹੈਗੀ ਉਹ ਕੀਤੀ ਜਾਵੇਗੀ